ਵੰਡ ਦੋ ਬਸ। ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਆ, ਜਿੱਥੇ ਕਿ ਬੈਕਾਂ ਜਿਹੜੀਆਂ ਸੀ ਪਿੰਡ ਦੀਆਂ ਬੈਕਾਂ, ਤਾਂ ਕਈ ਘਰ ਜਿਹੜੇ ਇਹਦੇ ਵਿੱਚ ਜਿਹੜੇ ਉਹ ਆਉਂਦੇ ਆ ਬੈਕਾਂ ਦੇ ਵਿੱਚ, ਤੇ ਕਾਫੀ ਆਬਾਦੀ ਇਹਨਾਂ। ਹਾਂਜੀ, ਕੀ ਨਾ ਵੀਰ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ, ਪਿੰਡ ਡੱਲ ਜੀ।
ਕਿਹੜਾ ਪਿੰਡ ਹੈ? ਤਾਂ ਅੱਜ ਇੱਥੇ ਤੁਸੀਂ ਇਕੱਤਰ ਹੋਏ ਹੋ ਤੇ ਕੀ ਕਹਿਣਾ ਇਹਦੇ ਬਾਰੇ?
ਅਸੀਂ ਅੱਜ ਸਾਡੇ ਇਕੱਤਰ ਹੋਣ ਦਾ ਸੋਰਸ ਸੀਗਾ ਜੀ ਸੜਕ ਦੀ ਵਜ੍ਹਾ। ਇੱਥੇ ਸਾਡੇ ਡੱਲ ਦਾ ਤੀਜਾ ਹਿੱਸਾ ਜਿਹੜਾ ਵਾ ਉਹ ਬਾਈਕਾਂ ਦੇ ਵਿੱਚ ਲੋਕ ਰਹਿ ਰਹੇ ਆ। ਇਹਨਾਂ ਬਾਈਕਾਂ ਨੂੰ ਬੜੀ ਜ਼ਿਆਦਾ ਮੁਸ਼ਕਲ ਹੀ, ਕੱਚੇ ਰਸਤਾ ਸੀਗਾ ਜੀ ਤੇ ਬੜਾ ਮੀਂਹ ਕਣੀ ਦੇ ਵਿੱਚ ਵੀ ਇਹਨਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਸੀ। ਇਹਨਾਂ ਤੋਂ ਪਿੰਡ ਜਾਣ ਦਾ ਬੜੀ ਮੁਸ਼ਕਲ ਸੀਗੀ ਇਹਨਾਂ ਨੂੰ, ਤੇ ਇਹਨਾਂ ਨੂੰ ਬੜਾ ਹੀ ਚਿਰ ਹੋ ਗਿਆ ਇਹਨਾਂ ਨੂੰ, ਮਤਲਬ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਪਿੱਛੇ, ਜਿੰਨੀਆਂ ਸਰਕਾਰਾਂ ਆਈਆਂ ਹੁੰਦੀਆਂ, ਉਹਨਾਂ ਦੀਆਂ ਤਰਲੇ ਮਿੰਨਤਾਂ ਕਰਦਿਆਂ ਵੀ ਸਾਡੀ ਸੜਕ ਨੂੰ ਪਿੰਡ ਨਾਲ ਜੋੜਿਆ ਜਾਵੇ, ਸਾਨੂੰ ਰਾਹ ਬਣਾ ਕੇ ਦਿੱਤਾ ਜਾਵੇ। ਪਰ ਕਿਸੇ ਨੇ ਵੀ, ਕਿਸੇ ਵੀ ਸਰਕਾਰ ਨੇ ਵੋਟਾਂ ਲੈਣ ਵੇਲੇ ਤੇ ਇਹਨਾਂ ਨੂੰ ਝੂਠੇ ਮਤਲਬ ਹਾਂ ਕੀਤੀ ਆ, ਬਾਅਦ ਚੋਂ ਕਿਸੇ ਨੇ ਨਹੀਂ ਇਹਨਾਂ ਦੀ ਬਾਂਹ ਫੜੀ। ਤੇ ਮੁੜ ਕੇ ਬਾਅਦ ਚ ਜਦੋਂ 2022 ਦੇ ਵਿੱਚ ਆਮ ਆਦਮੀ ਸਰਕਾਰ ਆਈ ਆ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਨਾਲ ਇਹਨਾਂ ਜਾ ਕੇ ਮੌਕੇ ਤੇ ਇਹਨਾਂ ਨਾਲ ਪਹੁੰਚ ਕਰਕੇ ਉਹਨਾਂ ਨੂੰ ਮਿਲ ਕੇ ਇਹਨਾਂ ਅੱਗੇ ਜਦੋਂ ਆਪਦੀ ਮੁਸ਼ਕਲ ਦੱਸੀ ਤਾਂ ਐਮਐਲਏ ਸਾਹਿਬ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਗੱਲ ਨਹੀਂ, ਤੁਹਾਨੂੰ ਮਤਲਬ ਸੜਕ ਜਿਹੜੀ ਆ ਉਹ ਬਣਾ ਕੇ ਦਿੱਤੀ ਜਾਊਗੀ। ਫਿਰ ਐਮਐਲਏ ਸਾਹਿਬ ਨੇ 1.5 ਸਾਲ ਦੇ ਵਿੱਚ ਵਿੱਚ ਹੀ ਸੜਕ ਇਹਨਾਂ ਦੀ ਪਾਸ ਕਰਵਾ ਕੇ, ਇੱਕ ਦੀ ਥਾਂ ਤੇ ਦੋ ਸੜਕਾਂ ਇਹਨਾਂ ਨੂੰ ਪਾਸ ਕਰਵਾ ਕੇ, ਇਹਨਾਂ ਜਿਹੜੀਆਂ ਜਿੰਨੀਆਂ 40 ਤੋਂ 50 ਬਾਈਕਾਂ ਵਾ, ਇਹਨਾਂ ਸਾਰੀਆਂ ਬਾਈਕਾਂ ਨੂੰ ਡੱਲ ਪਿੰਡ ਦੇ ਨਾਲ ਜੋੜਿਆ ਗਿਆ ਵਾ। ਜਿਹੜੀਆਂ ਲਵਾਰਸ ਤੁਰੀਆਂ ਫਿਰਦੀਆਂ ਸੀ ਪਹਿਲਾਂ, ਉਹਨਾਂ ਨੂੰ ਵਾਰਸ ਬਣਾਇਆ ਡੱਲ ਦੇ। ਤੇ ਇਹਨਾਂ ਨੂੰ ਐਮਐਲਏ ਸਾਹਿਬ ਦਾ ਤੇ ਅਸੀਂ ਸਭ ਤੋਂ ਪਹਿਲਾਂ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਸੜਕ ਦੇ ਨਾਲ ਜਿਹੜਾ ਇਹਨਾਂ ਨੂੰ ਜੋ ਅੱਜ ਸੌਖ ਹੋਈ ਆ, ਇਹਨਾਂ ਦਾ ਉਹਨਾਂ ਦੀ ਵਜ੍ਹਾ ਕਰਕੇ ਹੀ ਹੋਇਆ, ਜੋ ਵੀ ਆ ਐਮਐਲਏ ਸਾਹਿਬ ਦੀ ਵਜ੍ਹਾ ਕਰਕੇ ਹੋਇਆ ਜੀ।
ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਇਹਨਾਂ ਕੋਲ ਬਜਟ ਘੱਟ ਹੁੰਦਾ ਸੀ ਕਿ ਜਾਣ ਬੁੱਝ ਕੇ ਜਾਂ ਲੋਕਾਂ ਨੂੰ ਖਰਾਬ ਕਰ?
ਨਹੀਂ ਜੀ, ਬਜਟ ਸਭ ਕੁਝ ਸਗੋਂ ਆਮ ਆਦਮੀ ਸਰਕਾਰ ਕੋਲ ਬਜਟ ਘੱਟ ਇਹਨਾਂ ਨੂੰ ਮਿਲਿਆ ਵਾ, ਸੈਂਟਰ ਵੱਲੋਂ ਵੀ ਕੁਝ ਨਹੀਂ ਮਿਲ ਰਿਹਾ ਉਹਨਾਂ ਨੂੰ, ਤਾਂ ਮਿਲ ਵੀ ਸਭ ਕੁਝ ਮਿਲਦਾ ਵੀ ਰਿਹਾ ਵਾ, ਪਰ ਇੱਕ ਸਿਰਫ ਇਹ ਸੀਗਾ ਕਿ ਕੋਈ ਪੰਜਾਬ ਦਾ ਸਵਾਰਨਾ ਨਹੀਂ ਸੀਗਾ ਜੀ। ਪਰ ਜਦੋਂ ਦਾ ਆਮ ਆਦਮੀ ਸਰਕਾਰ ਆਈ ਆ, ਤੁਸੀਂ ਕਿਸੇ ਵੀ ਹਲਕੇ ਦੇ ਵਿੱਚ ਚੱਲ ਜਾਓ, ਇਦਾਂ ਹੀ ਸੜਕਾਂ ਬਣ ਰਹੀਆਂ। ਸਾਡੇ ਤੇ ਆ ਖੇਮਕਰਨ ਹਲਕੇ ਦੇ ਵਿੱਚ ਤੇ ਪਤਾ ਨਹੀਂ ਕਿੰਨੀ ਵਾਰ ਮਤਲਬ ਕੋਟੇ ਮਿਲ ਚੁੱਕੇ ਆ ਸੜਕਾਂ ਦੇ, ਤੇ ਐਮਐਲਏ ਸਾਹਿਬ ਨੇ ਕੋਈ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਤੇ ਐ ਮਤਲਬ ਹਰੇਕ ਪਿੰਡ ਦੇ ਵਿੱਚ 2-2, 4-4, 5-5 ਕਿਲੋਮੀਟਰ ਟੋਟੇ ਪਾਸ ਕਰਕੇ ਜਿਹੜੇ ਮਤਲਬ ਸਾਡੇ ਪਿੰਡ ਨੂੰ ਹੁਣ 3 ਕਿਲੋਮੀਟਰ ਦੇ ਕਰੀਬ ਟੋਟਾ ਜਿਹੜਾ ਪਾਸ ਕਰਕੇ ਤੇ ਸੜਕ ਬਣਾ ਦਿੱਤੀ ਗਈ ਹੈ ਜੀ। ਅਸੀਂ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਕੀ ਗਾਂਹ ਵੀ ਇਦਾਂ ਹੀ ਇਹ ਸਾਰੇ ਜਾਣੇ ਜਿਤਨਾ ਐਤਕੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ ਤੇ ਆਉਂਦੀ ਵਾਰ ਵੀ 27 ਦੀ ਇਲੈਕਸ਼ਨ ਦੇ ਵਿੱਚ ਵੀ ਇਹ ਸਾਰੇ ਮੇਰੇ ਜਿੰਨੇ ਵੀ ਇਹ ਭੈਣ ਭਰਾ ਆ ਸਾਡੇ ਨਾਲ ਆ, ਅਸੀਂ ਸਾਰੇ ਜਾਣੇ ਤੁਹਾਨੂੰ ਸਭ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ।
ਬਣਾਇਆ ਸਾਡਾ ਸਰਵਣ ਸਿੰਘ ਧੁੰਨ ਨੇ ਆਣ ਕੇ ਸੜਕ ਬਣਵਾਈ ਆ ਤੇ ਧੰਨਵਾਦ ਕਰਦੇ ਆ ਬਹੁਤ ਬਹੁਤ ਇਹਦਾ, ਜਿਹਨੇ ਆਣ ਕੇ ਸਾਡਾ ਰੋਡ ਬਣਾਇਆ। ਸਾਡੀ ਕਿਸੇ ਨੇ ਨਹੀਂ ਸੁਣੀ, 40 ਸਾਲ ਸਾਨੂੰ ਇੱਥੇ ਬੈਠਿਆਂ ਨੂੰ ਹੋ ਗਿਆ,
ਅਜੇ ਤੱਕ ਕੋਈ ਪੱਕੀ ਸੜਕ ਜਾਂ ਕੋਈ ਇੱਟ ਵੀ ਨਹੀਂ ਲੱਗੀ?
ਕੋਈ ਇੱਟ ਨਹੀਂ ਲੱਗੀ, ਕੁਝ ਨਹੀਂ ਬਣਾਇਆ। 40 ਸਾਲ ਤੋਂ ਹੋ ਗਏ ਇੱਧਰ ਬੈਠਿਆਂ ਨੂੰ ਸਾਨੂੰ, ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹਨੇ ਸਾਡੇ ਦੋ ਰੋਡ ਬਣਾਏ ਆ ਸੂਏ ਦੇ ਨਾਲ, ਇੱਕ ਬਣਨਾ ਸੀ, ਦੋ ਬਣਾਏ, ਦੋ ਬੰਨੀ ਬਣਾਇਆ, ਇੱਕ ਉਧਰ ਬਣਾਇਆ, ਇੱਕ ਉਧਰ ਬਣਾਇਆ, ਇੱਕ ਨਾਲ ਵੀ ਸਰ ਸਕਦਾ, ਪਰ ਉਹਨੇ ਦੋ ਰੋਡ ਬਣਾਏ ਆ।
ਦੋ ਬੰਨੀ ਬਣਾ ਤੇ ਹਾਲਾਂਕਿ ਇੱਕ ਨਾਲ ਵੀ ਸਰ ਸਕਦਾ ਸੀ ਪਰ ਦੋ ਬਣਾ ਤੇ।
ਖਾਲੜੇ ਵਾਲੇ ਰੋਡ 'ਚ ਡੱਲ ਵਾਲੇ 'ਚੋਂ ਕੱਢ ਕੇ ਖਾਲੜੇ ਵਾਲੇ ਰੋਡ 'ਚੋਂ ਸੜਕਾਂ ਵਾੜਤੀਆਂ ਦੋਵੇਂ।
ਤਾਂ ਇਹ ਸੜਕ ਜਿਹੜੀ ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਜੋੜਦੀ ਤੇ ਕਿੰਨੇ ਪਿੰਡ ਇਹਨਾਂ ਜੁੜਦੇ ਆ?
ਇਹਦੇ ਨਾਲ ਪਿੰਡ ਜੁੜਦੀਆਂ ਕਲਸੀਆਂ, ਡਰੀਰੀ, ਡੱਲ, ਦੋਦੇ, ਖਾਲੜਾ, ਇਹ ਸਾਰੇ ਮੰਨ ਲਓ ਜਿਹੜੇ ਪਿੰਡ ਆ ਇਹਦੇ ਨਾਲ ਜੋੜੇ ਗਏ ਆ। ਠੀਕ ਆ।
ਤਾਂ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਤੱਕ ਪਹੁੰਚ ਕੀਤੀ ਸੀ?
ਪਹੁੰਚ ਉਹਨਾਂ ਤਾਈਂ ਕੀਤੀ ਸੀ, ਉਹਨਾਂ ਸਾਡੀ ਭੋਰਾ ਗੱਲ ਨਹੀਂ ਗੀ ਸੁਣੀ। ਅਸੀਂ ਸਾਰਿਆਂ ਨਾਲ ਕੀਤੀ, ਗੁਰਚੇਤ ਸਿੰਘ ਨਾਲ ਵੀ, ਵਿਰਸਾ ਸਿੰਘ ਨਾਲ ਵੀ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਅਸੀਂ ਵੋਟਾਂ ਪਾ ਕੇ ਘਰ ਆ ਜਾਂਦੇ ਰਹੇ ਆ, ਸਾਡਾ ਕੰਮ ਨਹੀਂ ਕਿਸੇ ਕੀਤਾ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹੋਣੇ ਬਹੁਤ ਬਹੁਤ ਇਹਦਾ ਧੰਨਵਾਦ ਕਰਦੇ ਆ। ਅਸੀਂ ਜਿਸ ਤਰ੍ਹਾਂ ਮਾਲ ਪਿੱਛੇ ਹੱਲਾ ਮਾਰਿਆ, ਇਸ ਤਰ੍ਹਾਂ ਹੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਗਾਂਹ ਵੀ ਰਵਾਂਗੇ।
ਧੰਨਵਾਦ। ਤਾਂ ਤੁਸੀਂ ਗੱਲਬਾਤ ਜਿਹੜੀ ਆ ਉਹਨਾਂ ਵਸਨੀਕਾਂ ਦੀ ਸੁਣੀ ਜੋ ਕਾਫੀ ਲੰਮੇ ਸਮੇਂ ਤੋਂ ਇਹ ਪਰੇਸ਼ਾਨੀ ਝੱਲਦੇ ਆ ਰਹੇ ਸੀ ਕਿ ਪੱਕੀ ਜਿਹੜੀ ਆ ਸੜਕ ਅਜੇ ਤੱਕ ਇਹਨਾਂ ਨੂੰ ਨਸੀਬ ਨਹੀਂ ਸੀ ਹੋਈ, ਪਰ ਹੁਣ ਇਹ ਜਿਹੜੀ ਆ ਪੱਕੀ ਸੜਕ ਹਰ ਘਰ ਤੇ ਹਰ ਪਿੰਡ ਤੱਕ ਜਿਹੜੀ ਉਹ ਪਹੁੰਚ ਗਈ ਆ।